ਬਰਕਤਾਂ ਨੂੰ ਲੈ ਕੁੱਲ ਬਰਕਤਾਂ ਨੂੰ ਬੈਠੇ ਆਣ ਜੋ ਵਿੱਚ ਡਰੋਲੀ, ਜਿਹਦੀ ਨੂਰੀ ਰਿਸ਼ਮਾ ਛੋ ਸਾਰੀ ਕਾਇਨਾਤ ਹੈ ਬੋਲੀ।
ਉਹ ਗੁਰਮੁਖ ਰਣਜੀਤਾ ਗਈ ਜ਼ਿੰਦਗੀ ਉਹਦੇ ਦਰੋਂ ਸ਼ਿੰਗਾਰੀ, ਉਹ ਜ਼ਿੰਦਗੀ ਉਹਦੇ ਦਰੋਂ ਸ਼ਿੰਗਾਰੀ। ਆਏ ਜਗ ਤਾਰਨ ਨੂੰ ਸਿਮਰਨ ਸ਼ਰ ਛੇਵੇਂ ਗੁਰ ਪਾਰੀ।
ਮੀਰੀ ਪੀਰੀ ਦੇ ਮਾਲਕ ਦੀ ਰਹਿਮਤ ਦਾ ਸਦਕਾ ਉਹ ਨਗਰ ਵੀ ਧਰਿਆ ਤੇ ਉਸ ਬੀਬੀ ਦੀ ਸੂਰਤੀ ਦੇ ਘਰ ਜਿਹੜਾ ਬੱਚਾ ਪੈਦਾ ਹੋਇਆ, ਸੋਹਣਾ ਵੇਖ ਕੇ ਮੇਰੇ ਪਾਤਸ਼ਾਹ ਨੇ ਮੁਖੜੇ ਤੇ ਹੱਥ ਫੇਰ ਕੇ ਇਹਦਾ ਨਾਮ ਹੀ ਸੱਚੇ ਪਾਤਸ਼ਾਹ ਨੇ ਭਾਈ ਰੂਪਾ ਆਪ ਰੱਖਿਆ, ਰੂਪ ਚੰਦ, ਜਿਨ੍ਹਾਂ ਨੇ ਨਗਰ ਵਸਾਇਆ ਭਾਈ ਕਾ ਰੂਪਾ। ਗੁਰਸਿੱਖੀ ਦੇ ਨਾਲ ਜਿਹੜੇ ਜੁੜ ਜਾਂਦੇ ਐ, ਗੁਰੂ ਦੀ ਸਿੱਖੀ ਅੰਦਰੋਂ ਜਿਹੜੇ ਧਾਰਨ ਕਰ ਲੈਂਦੇ ਐ, ਗੁਰੂ ਕੋਈ ਕਮੀ ਰਹਿਣ ਨਹੀਂ ਦਿੰਦਾ। ਇਹ ਉਹ ਧਰਤੀ ਹੈ ਜਿੱਥੇ ਸਤਿਗੁਰਾਂ ਦੇ ਮੁਬਾਰਕ ਚਰਨ ਪਏ, ਇਹ ਖੇਡਾਂ ਵਰਤੀਆਂ। ਅੱਜ ਵੀ ਸੱਚੇ ਦਿਲ ਦੇ ਨਾਲ ਜੇ ਇੱਥੇ ਅਰਦਾਸ ਬੇਨਤੀ ਕੀਤੀ ਜਾਵੇ, ਸਾਰੇ ਦੇ ਮਨੋਕਾਮਨਾਵਾਂ ਗੁਰੂ ਬਾਬਾ ਜੀ ਪੂਰੀਆਂ ਕਰਦੇ ਐ। ਸੱਚੇ ਪਾਤਸ਼ਾਹ ਕਿਰਪਾ ਕਰਨ, ਰਹਿਮਤ ਕਰਨ। ਸੋ ਸਮਾਂ ਨਹੀਂ ਆਗਿਆ ਦਿੰਦਾ, ਮੈਂ ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਹਾਂ। ਮਹਾਂਪੁਰਸ਼ਾਂ ਦਾ, ਸਾਰੀ ਸਮੁੱਚੀ ਸੰਗਤ ਦਾ, ਬੀਬੀਆਂ ਭੈਣਾਂ ਦਾ, ਵੀਰਾਂ ਦਾ, ਸਮਾਧੀਆਂ ਲਾ ਕੇ ਦੇਵਤਿਆਂ ਦੀ ਤਰ੍ਹਾਂ ਤੁਸੀਂ ਸੁਣਦੇ ਹੋ, ਮੈਂ ਸਭ ਦਾ ਧੰਨਵਾਦ ਕਰਦਾ। ਬੜੇ ਪਤਵੰਤੇ ਸੱਜਣ ਲਤੜਕ ਸਾਹਿਬ, ਹੋਰ ਬਹੁਤ ਸਾਰੇ ਪਿਆਰੇ ਸੱਜਣ ਉਹ ਹਾਜ਼ਰੀ ਭਰ ਰਹੇ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਇਤਿਹਾਸਕ ਵਿਚਾਰਾਂ ਕਰਦਿਆਂ ਹੋਈਆਂ ਗਲਤੀਆਂ ਦੀ ਮਾਫੀ ਕਿਰਪਾ ਕਰਿਓ, ਅਰਦਾਸ ਕਰਿਓ ਸਾਡੇ ਹੱਕ ਵਿੱਚ ਬਾਬਾ ਜੀ। ਅਸੀਂ ਚੜ੍ਹਦੀ ਕਲਾ ਦੇ ਨਾਲ ਦੋ ਕੁ ਮਹੀਨੇ ਆਸਟ੍ਰੇਲੀਆ ਦੀ ਧਰਤੀ ਤੇ ਸੇਵਾ ਕਰਕੇ ਦੁਬਾਰਾ ਤੀਹ ਸਤੰਬਰ ਨੂੰ ਵਾਪਸ ਪਹੁੰਚ ਜਾਣਾ ਹੈ। ਸਤਿਗੁਰੂ ਕਿਰਪਾ ਕਰਨ, ਆਪਣੀ ਸੇਵਾ ਆਪੇ ਲੈ ਲੈਣ। ਸੋ ਕੋਟਨ ਕੋਟ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਇੱਕ ਦਸੰਬਰ ਨੂੰ ਬਾਬਾ ਜੀ ਕਹਿੰਦੇ ਉਹ ਤੇ ਪੱਕਾ ਹੀ ਆਪਾਂ ਪਹੁੰਚਣਾ ਹੀ ਹੈ। ਇੱਕ ਦਸੰਬਰ ਮੇਰੇ ਖਿਆਲ ਮੱਸਿਆ ਦਾ ਦਿਹਾੜਾ ਵੀ ਉਦਣ, ਮੱਸਿਆ ਦਾ ਦਿਹਾੜਾ ਵੀ ਹੈ, ਮਸ ਉਦਣ ਹੀ ਆ। ਆਹ ਠੀਕ ਆ, ਕੋਈ ਗੱਲ ਨਹੀਂ ਹੈ, ਮੱਸਿਆ ਦਾ ਦਿਹਾੜਾ ਆਪਾਂ ਤਾਂ ਪਹਿਲਾ ਐਤਵਾਰ ਹੁੰਦਾ ਹੈ ਤੁਹਾਡੇ ਵੱਲੋਂ। ਸੋ ਸੱਚੇ ਪਾਤਸ਼ਾਹ ਕਿਰਪਾ ਕਰੇ, ਉਦੋਂ ਦਰਸ਼ਨ ਕਰਾਂਗੇ। ਕੋਟਨ ਕੋਟ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਬੇਅੰਤ ਸਤਿਕਾਰ ਸੰਗਤਾਂ ਵੱਲੋਂ ਪਹੁੰਚਿਆ, ਸਮੁੱਚੇ ਤੌਰ ਤੇ ਸਾਰਿਆਂ ਦਾ ਧੰਨਵਾਦ। ਆਗਿਆ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਕਵੀਸ਼ਰੀ ਦੇ ਬੇਤਾਜ ਬਾਦਸ਼ਾਹ ਗੁਰਪ੍ਰਵਾਸੀ ਗਿਆਨੀ ਜੋਗਾ ਸਿੰਘ ਜੀ ਜੋਗੀ, ਉਹਨਾਂ ਦੇ ਪ੍ਰਮੁੱਖ ਸ਼ਾਗਿਰਦ ਪੰਥ ਦੇ ਮਹਾਨ ਵਿਦਵਾਨ, ਪੰਥਕ ਸਟੇਜਾਂ ਦੀ ਸ਼ਾਨ, ਸਤਿਕਾਰਯੋਗ ਗਿਆਨੀ ਗੁਰਮੁਖ ਸਿੰਘ ਜੀ ਐਮਏ ਤੇ ਉਹਨਾਂ ਦਾ ਕਵੀਸ਼ਰੀ ਜਥਾ, ਜਿਨ੍ਹਾਂ ਨੇ ਇਤਿਹਾਸਕ ਵਿਚਾਰਾਂ ਕਵੀਸ਼ਰੀ ਵਾਰਾਂ ਸਰਵਣ ਕਰਾ ਕੇ ਨਿਹਾਲ ਕੀਤਾ ਹੈ। ਬਾਬਾ ਜੀ ਵੱਲੋਂ ਪੂਰੇ ਜਥੇ ਦਾ ਸਨਮਾਨ ਕੀਤਾ ਗਿਆ ਹੈ। ਬਾਬਾ ਜੀ ਵੱਲੋਂ ਜਥੇ ਦਾ ਬਹੁਤ ਬਹੁਤ ਧੰਨਵਾਦ। ਸਾਧ ਸੰਗਤ, ਮੈਂ ਬੇਨਤੀ ਕਰਾਂ ਤਹਿਸੀਲਦਾਰ ਸਰਦਾਰ ਗੁਰਤੇਜ ਸਿੰਘ ਜੀ ਗਿੱਲ, ਉਹਨਾਂ ਨੂੰ ਬੇਨਤੀ ਉਹ ਸਨਮਾਨ ਪ੍ਰਾਪਤ ਕਰਨ। ਭਾਈ ਮਨਪ੍ਰੀਤ ਸਿੰਘ ਜੀ ਲਾਖਣਾ, ਉਹਨਾਂ ਨੇ ਵਿਦੇਸ਼ ਜਾਣਾ, ਉਹਨਾਂ ਦੀ ਫਲਾਈਟ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਸਨਮਾਨ ਪ੍ਰਾਪਤ ਕਰਨ। ਸਨਮਾਨ ਭਾਵੇਂ ਹੋਰ ਵੀ ਹਨ, ਉਹ ਅਗਲੇ ਸਮਾਗਮ ਤੇ ਫਿਰ ਹੋਣਗੇ। ਤੇ ਸਾਧ ਸੰਗਤ, ਬਾਬਾ ਜੀ ਸਨਮਾਨ ਕਰ ਰਹੇ ਹਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਲੋ ਚਲੋ ਚਲੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਿੱਥੇ ਆਪ ਜੀ ਬੇਅੰਤ ਸੰਗਤਾਂ ਮੀਰੀ ਪੀਰੀ ਪੁਰਬ ਸਮਾਗਮ ਵਿੱਚ ਹਾਜ਼ਰੀ ਭਰ ਰਹੇ ਹੋ, ਉੱਥੇ ਬਹੁਤ ਹੀ ਸਤਿਕਾਰ ਸ਼ਖਸੀਅਤਾਂ ਹਾਜ਼ਰੀ ਭਰ ਰਹੀਆਂ ਹਨ। ਪੰਜਾਬ ਦੇ ਸਾਬਕਾ ਸੂਚਨਾ ਕਮਿਸ਼ਨਰ ਸਰਦਾਰ ਨਧੜਕ ਸਿੰਘ ਜੀ ਬਰਾੜ, ਸਰਦਾਰ ਗੁਰਤੇਜ ਸਿੰਘ ਜੀ ਗਿੱਲ ਤਹਿਸੀਲਦਾਰ, ਚੇਅਰਮੈਨ ਸਰਦਾਰ ਮਹਿੰਦਰ ਸਿੰਘ ਜੀ ਲਹਿਰਾ, ਸਾਡੇ ਅਤੀ ਸਨਮਾਨਯੋਗ ਡਾਕਟਰ ਸੰਤ ਬਾਬਾ ਗੁਰਨਾਮ ਸਿੰਘ ਜੀ ਮਹਾਂਪੁਰਸ਼ਾਂ ਦੇ ਵੱਡੇ ਭਰਾਤਾ ਕੈਪਟਨ ਸਰਦਾਰ ਪਿਆਰਾ ਸਿੰਘ ਜੀ, ਸਰਦਾਰ ਜਸਵੰਤ ਸਿੰਘ ਜੀ ਸੋਭਾ ਰਸੂਲਪੁਰ ਸਲਕਰ ਪ੍ਰਧਾਨ ਮਖੂ, ਸਰਦਾਰ ਗੁਰਮੀਤ ਸਿੰਘ ਜੀ ਬੂ ਮੈਂਬਰ ਸ਼੍ਰੋਮਣੀ ਕਮੇਟੀ ਦੇ ਭਰਾਤਾ, ਸਰਪੰਚ ਸਰਦਾਰ ਸਰਬਜੀਤ ਸਿੰਘ ਜੀ ਬੂ, ਇਹ ਸਤਿਕਾਰ ਸ਼ਖਸੀਅਤਾਂ ਹਾਜ਼ਰੀ ਭਰ ਰਹੀਆਂ ਹਨ। ਸਾਡੇ ਅਤੀ ਸਨਮਾਨਯੋਗ ਬਾਬਾ ਜੀ ਵੱਲੋਂ ਆਪ ਜੀ ਸਰਬੱਤ ਸੰਗਤਾਂ ਨੂੰ, ਇਹਨਾਂ ਸਤਿਕਾਰਤ ਸ਼ਖਸੀਅਤਾਂ ਨੂੰ ਹਾਰਦਿਕ ਜੀ ਆਇਆਂ ਆਖਦਾ ਹਾਂ। ਸਾਧ ਸੰਗਤ ਜੀ, ਹੁਣ ਸਮਾਗਮ ਦੀ ਇੱਥੇ ਹੀ ਸਮਾਪਤੀ ਹੈ। ਛੇ ਪੌੜੀਆਂ ਆਨੰਦ ਸਾਹਿਬ ਦਾ ਪਾਠ ਹੋਵੇਗਾ, ਮਹਾਰਾਜ ਜੀ ਦੇ ਪਵਿੱਤਰ ਚਰਨਾਂ ਵਿੱਚ ਅਰਦਾਸ ਹੋਵੇਗੀ।